ਸੋ ਡੈਮਾਂ ਦੇ ਵਿੱਚ ਪਾਣੀ ਦੀ ਸਥਿਤੀ ਸਹੀ ਤਰੀਕੇ ਦੇ ਨਾਲ ਹੈਗੀ ਹੈ। ਸੋ ਇਸ ਕਰਕੇ ਕੋਈ ਖਤਰੇ ਦੀ ਗੱਲ ਨਹੀਂ, ਪਰ ਮਹਿਕਮੇ ਨੇ ਅਸੀਂ ਵੱਡੇ ਪ੍ਰਬੰਧ ਵੀ ਕੀਤੇ ਹੈ ਕਿ ਜੇ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਅਗਾਊਂ ਪ੍ਰਬੰਧ ਨੇ ਜਿਹੜੇ ਉਹ ਡਿਪਾਰਟਮੈਂਟ ਵੱਲੋਂ ਕੀਤੇ ਗਏ ਆ। ਸੋ ਇਸ ਦੇ ਲਈ ਅਸੀਂ 276 ਕਰੋੜ ਰੁਪਈਆ ਜਿਹੜਾ ਉਹ ਹੜ੍ਹਾਂ ਦੀ ਰੋਕਥਾਮ ਦੇ ਲਈ ਅਗਾਊਂ ਪ੍ਰਬੰਧਾਂ ਵਜੋਂ ਅਸੀਂ ਉਹ ਖਰਚਿਆ। ਤੇ 94 ਅਜਿਹੇ ਪੁਆਇੰਟ ਨੇ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਜਦੋਂ ਵੀ ਹੜ੍ਹਾਂ ਦੀ ਸਥਿਤੀ ਹੋਈ ਹੈ, ਬ੍ਰੀਚ ਹੋਈ ਹੈ, ਤਾਂ ਉਹ 94 ਪੁਆਇੰਟ ਨੇ। ਸੋ ਉਹਨਾਂ 94 ਪੁਆਇੰਟਾਂ ਦੇ ਉੱਤੇ ਸਾਰੇ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਸਾਰਾ ਅਮਲਾ ਜਿਹੜਾ ਹੈ ਉਹ ਉਹਨਾਂ ਦੀ ਨਿਗਰਾਨੀ ਵੀ ਕਰ ਰਿਹਾ ਹੈ, ਉੱਥੇ ਦੇਖ ਵੀ ਰਿਹਾ ਹੈ ਤੇ ਉੱਥੇ ਜੇ ਕਿਤੇ ਪ੍ਰਬੰਧ ਪਹਿਲਾਂ ਘੱਟ ਹੋਏ ਸੀ, ਬ੍ਰੀਚ ਹੋਈ ਤੀ, ਤਾਂ ਉਹ ਪ੍ਰਬੰਧ ਹੈ ਜਿਹੜੇ ਉਹ ਮੁਕੰਮਲ ਕੀਤੇ ਗਏ ਨੇ ਤੇ ਲਗਾਤਾਰ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਹੈ। ਤੇ ਇਸ ਦੇ ਲਈ ਅਸੀਂ 8,76,000, 8,76,000 EC bag ਨੇ ਜਿਹੜੇ ਖਾਲੀ ਬੈਗ ਉਹ ਰੱਖੇ ਆ ਤੇ ਜਿਹਦੇ ਵਿੱਚੋਂ 3,24,000 ਹੈ ਜਿਹੜੇ ਉਹ ਬੈਗ ਮਿੱਟੀ ਦੇ ਭਰ ਕੇ ਰੱਖੇ ਹੋਏ ਆ ਤੇ GIS ਦੇ ਉੱਤੇ ਉਹਨੂੰ ਪਾ ਦਿੱਤਾ ਗਿਆ ਹੈ ਇਨ ਕੇਸ ਆਫ ਐਮਰਜੈਂਸੀ, ਤਾਂ ਕਿ ਤੁਰੰਤ ਪਤਾ ਲੱਗ ਸਕੇ ਕਿ ਕਿੰਨੇ ਬੈਗ ਕਿਹੜੇ ਸਟੇਸ਼ਨ ਤੇ ਭਰੇ ਹੋਏ ਆ। ਉਹ 19 ਡਿਸਟ੍ਰਿਕਾਂ ਦੇ ਵਿੱਚ ਭਰ ਕੇ ਰੱਖੇ ਆ। ਸੇ ਐਮਰਜੈਂਸੀ ਦੀ ਹਾਲਤ ਦੇ ਵਿੱਚ ਕਿਤੇ ਵੀ ਉਹ ਜਿਹੜੇ ਟ੍ਰਾਂਸਫਰ ਕੀਤੇ ਜਾ ਸਕਦੇ ਨੇ। ਤੇ ਇੱਕ ਜੰਬੋ ਬੈਗ ਜਿਹੜੇ ਪਹਿਲੀ ਵਾਰੀ ਹੋਇਆ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦੇ ਨਾਲ ਨਜਿੱਠਣ ਲਈ ਜੰਬੋ ਬੈਗ ਦਾ ਪ੍ਰਬੰਧ ਕੀਤਾ ਗਿਆ। ਸੋ 10,300 ਜੰਬੋ ਬੈਗ ਹੈ ਜਿਹੜਾ ਉਹ ਸਰਕਾਰ ਨੇ ਖਰੀਦਿਆ ਤੇ ਉਹ ਜੰਬੋ ਬੈਗ ਨੇ ਜਿਹੜੇ ਉਹ ਬੜੇ ਵੱਡੇ ਆ। ਸੋ ਜੇ ਕਿਤੇ ਬ੍ਰੀਚ ਦੀ ਗੱਲ ਆ ਜਾਂਦੀ ਹੈ ਤਾਂ ਉਹ ਇਕੱਠੇ 10 ਬੈਗ ਸਿੱਟ ਤੇ ਤਾਂ ਇਕੱਠੇ ਪਾਣੀ ਨੂੰ ਸੰਭਾਲ ਲੈਂਦੇ ਆ। ਸੋ ਉਹ ਜੰਬੋ ਬੈਗਾਂ ਦਾ ਜਿਹੜਾ ਹੈ ਉਹ ਅਰੇਂਜਮੈਂਟ ਅਸੀਂ ਕੀਤਾ।